ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਭ ਵਧੀਆ ਹੋਣਗੇ। ਤੇ ਅੱਜ ਸੰਡੇ ਦਾ ਦਿਨ ਆ ਤੇ ਆਪਾਂ ਅੱਜ ਨਵੇਂ ਬਲੌਗ ਦੀ ਸ਼ੁਰੂਆਤ ਕੀਤੀ ਆ। ਤੇ ਕਰੀਬ ਪੰਜ ਵਜੇ ਦਾ ਸਵੇਰ ਦਾ ਟਾਈਮ ਆ ਤੇ ਆਪਾਂ ਨੂੰ ਥੋੜ੍ਹਾ ਫੈਕਟਰੀ ਜਾਣਾ ਪੈਣਾ ਸੀ, ਕਿਉਂਕਿ ਰਾਤ ਨੂੰ ਇੱਕ ਡਾਈ ਫਸ ਗਈ ਸੀ ਤੇ ਮੁੰਡਾ ਨਾਈਟ 'ਚ ਨਹੀਂ ਸੀਗਾ, ਤਾਂ ਆਪਾਂ ਨੂੰ ਡਾਈ ਜਾ ਕੇ ਰਿਪੇਅਰ ਕਰਕੇ ਫਿਰ ਆਪਾਂ ਮੈਚ ਖੇਡਣ ਜਾਣਾ ਸੀ। ਤਾਂ ਕਰਕੇ ਫਿਰ ਆਪਾਂ ਟਾਈਮ ਨਾਲ ਹੀ ਚੱਲ ਗਏ, ਕਿਉਂਕਿ ਨਾਈਟ ਚੱਲ ਰਹੀ ਸੀ। ਤਾਂ ਆਪਾਂ ਕਰੀਬ ਸਾਢੇ ਚਾਰ ਵਜੇ ਘਰੋਂ ਨਿਕਲੇ ਤੇ ਪੰਜ ਵਜੇ ਫੈਕਟਰੀ ਪਹੁੰਚੇ ਸੀਗੇ। ਕੋਈ ਕੰਮ ਜ਼ਰੂਰੀ ਹੋਣ ਦੇ ਕਰਕੇ ਫਿਰ ਆਪਣੇ ਨਾਲ ਇੱਕ ਮੁੰ- ਇੱਕ ਮੁੰਡੇ ਨੂੰ ਹੋਰ ਲਿਆ ਆਪਾਂ, ਬਹੁਤ ਵਧੀਆ ਭਰਾ ਆਪਣਾ ਰਣਜੀਤ ਸਿੰਘ, ਤੇ ਮੁੰਡਾ ਪਠਾਨਕੋਟ ਤੋਂ ਆ, ਤੇ ਉਹਨੂੰ ਲਿਆ। ਫਿਰ ਆਪਾਂ ਗਏ ਫੈਕਟਰੀ। ਫੈਕਟਰੀ ਜਾਣ ਲਈ ਫਿਰ ਆਪਾਂ ਘਰੋਂ ਫਿਰ ਟਾਈਮ ਨਾਲ ਨਿਕਲਣਾ ਪੈਣਾ ਸੀ। ਬੁਰਸ਼ ਬੁਰਸ਼ ਕਰਕੇ ਆਪਾਂ ਤਿਆਰ ਹੋ ਕੇ ਫੈਕਟਰੀ ਵੱਲ ਨੂੰ ਚੱਲ ਗਏ, ਕਿਉਂਕਿ ਡਾਈ ਜਿਹੜੀ ਜ਼ਰੂਰੀ ਸੀ ਉਹਦੀ ਲੋਡਿੰਗ ਸੀਗੀ, ਉਹ ਮਾਲ ਜਾਣਾ ਵੀ ਜ਼ਰੂਰੀ ਸੀ, ਕਿਉਂਕਿ ਸੰਡੇ ਦੀ ਛੁੱਟੀ ਸੀਗੀ ਆਪਣੀ। ਤਾਂ ਇਸ ਕਰਕੇ ਮੁੰਡਾ ਨਾਈਟ 'ਚ ਨਹੀਂ ਸੀਗਾ ਕੋਈ, ਤਾਂ ਆਪਾਂ ਨੂੰ ਮੁੰਡੇ ਛੁੱਟੀ 'ਤੇ ਸੀ ਸਾਰੇ, ਤਾਂ ਆਪਾਂ ਨੂੰ ਫਿਰ ਸੁਨੇਹਾ ਹੋਣ ਦੇ ਨਾਲ ਕਿਤੇ ਆਪਾਂ ਨੂੰ ਜਾਣਾ ਜ਼ਰੂਰੀ ਸੀਗਾ। ਫਿਰ ਆਪਾਂ ਜਾ ਕੇ ਲਾਈਨ ਸੈੱਟ ਕਰਨੀ ਜ਼ਰੂਰੀ ਸੀ, ਕਿਉਂਕਿ ਮਾਲ ਜਾਣਾ ਜ਼ਰੂਰੀ ਸੀਗਾ, ਕਿਉਂਕਿ ਬੰਦੇ ਨੇ ਗਲਤੀ ਨਾਲ ਡਾਈ ਦਾ ਐਕਸੀਡੈਂਟ ਕਰਤਾ ਸੀ, ਡਾਈ ਦੇ ਵਿੱਚ ਡਬਲ ਪੀਸ ਲਾਤਾ ਸੀ, ਤਾਂ ਆਪਾਂ ਨੂੰ ਜਾਣਾ ਜ਼ਰੂਰੀ ਹੋ ਗਿਆ ਸੀ, ਕਿਉਂਕਿ ਉਹ ਡਾਈ ਨਿਕਲ ਨਹੀਂ ਰਹੀ ਸੀ, ਤਾਂ ਆਪਾਂ ਨੂੰ ਜਾਣਾ ਹੀ ਪੈਣਾ ਸੀ। ਤਾਂ ਫਿਰ ਆਪਾਂ ਕਰੀਬ ਰਾਤ ਦੇ ਸਵੇਰ ਦੇ ਸਾਢੇ ਕੁ ਚਾਰ ਵਜੇ ਤੁਰੇ ਸੀਗੇ ਤੇ ਪੰਜ ਕੁ ਵਜੇ ਪਹੁੰਚ ਜਾਣਾ ਸੀ। ਤੁਸੀਂ ਸਵੇਰ ਦੇ ਦੇਖਦੇ ਪਏ ਹੋ ਕਿ ਸਵੇਰ ਇੱਧਰ ਤਾਜਪੁਰ ਰੋਡ 'ਤੇ ਬਹੁਤ ਜ਼ਿਆਦਾ ਦੁੱਧ ਵਾਲਿਆਂ ਦਾ ਰਸ਼ ਹੁੰਦਾ, ਕਿਉਂਕਿ ਦੁੱਧ ਪਾਉਣ ਵਾਲੇ ਸਾਰੇ ਬੰਦੇ ਆਪਣੇ ਦੁੱਧ ਦੁੱਧ ਪਾਉਣ ਜਾਂਦੇ ਆ। ਫਿਰ ਮੈਂ ਤਰਕੋਨੀ ਪਾਰਕ ਕੋਲ ਆ ਗਿਆ, ਕਿਉਂਕਿ ਮੁੰਡੇ ਦਾ ਘਰ ਉੱਥੇ ਹੀ, ਜਿਹਨੂੰ ਆਪਾਂ ਨਾਲ ਲੈਣਾ ਹੈ ਰਣਜੀਤ ਸਿੰਘ ਨੂੰ, ਉਹਨੂੰ ਲੈ ਕੇ ਫਿਰ ਆਪਾਂ ਜਾਵਾਂਗੇ ਫੈਕਟਰੀ, ਕਿਉਂਕਿ ਉਹ ਜ਼ਰੂਰੀ ਸੀ। ਫਿਰ ਹੁਣ ਆਪਾਂ ਫੈਕਟਰੀ ਛੱਡ ਕੇ ਫਿਰ ਆਪਾਂ ਮੈਚ ਖੇਡਣ ਚਲੇ ਜਾਵਾਂਗੇ। ਤੇ ਵੀਡੀਓ ਵਿੱਚ ਬਣਦੇ ਰਹੋ। ਜਿਵੇਂ ਤੁਸੀਂ ਅੱਗੇ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਵਾ, ਉੱਦਾਂ ਹੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਸੀਂ ਮੇਰੀ ਫੈਮਿਲੀ ਵਰਗੇ ਹੋ। ਤੁਸੀਂ ਬਹੁਤ ਸਪੋਰਟ ਕੀਤੀ ਆ ਤੇ ਬਹੁਤ ਵਧੀਆ ਵਿਊ ਆ ਰਹੇ ਆ। ਬਸ ਇੱਦਾਂ ਹੀ ਆਪਣੀ ਸਪੋਰਟ ਬਣਾ ਕੇ ਰੱਖਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ। ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਵਾਂਗੇ ਤੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਥੋਂ ਕਿੱਥੋਂ ਤੱਕ ਜਾ ਰਹੀ ਹੈ ਤੇ ਕੌਣ ਕੌਣ ਦੇਖ ਰਿਹਾ ਵਾ। ਤਕਰੀਬਨ ਆਪਾਂ ਸੰਡੇ ਦਾ ਬਲੌਗ ਹੀ ਲੈ ਕੇ ਆ ਰਹੇ, ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਡੇ ਦਾ ਲੈ ਕੇ ਆਈਏ, ਕਿਉਂਕਿ ਤੁਹਾਨੂੰ ਬਹੁਤ ਪਸੰਦ ਆ ਰਿਹਾ ਆਪਣੇ ਵੀਡੀਓ ਦੇ ਬਲੌਗ।
ਤੇ ਆਪਣੇ ਕਮੈਂਟਾਂ 'ਚ ਜ਼ਰੂਰ ਦੱਸੋ। ਲੋ ਜੀ, ਇਹ ਮੁੰਡੇ ਦਾ ਘਰ ਆ ਗਿਆ। ਆਪਾਂ ਮੁੰਡੇ ਨੂੰ ਲੈ ਕੇ ਸਿੱਧਾ ਪਹੁੰਚ ਜਾਣਾ ਫੈਕਟਰੀ। ਉੱਥੇ ਟੂਲ ਨੂੰ ਸੈੱਟ ਕੀਤਾ। ਸੈੱਟ ਕਰਕੇ ਕਰੀਬ ਆਪਾਂ ਛੇ ਛੇ ਸਾਢੇ ਛੇ ਫਿਰ ਉੱਥੋਂ ਨਿਕਲੇ। ਫਿਰ ਪਹੁੰਚ ਗਏ ਗਰਾਊਂਡ 'ਚ। ਗਰਾਊਂਡ ਦੇ ਵਿੱਚ ਦੂਜੀ ਟੀਮ ਨੇ ਬੈਟਿੰਗ ਕਰਕੇ ਇੱਕ ਸੌ ਨੱਬੇ ਰਨ ਕੀਤੇ ਸੀਗੇ ਤੇ ਆਪਾਂ ਉਸ ਤੋਂ ਬਾਅਦ ਮੁੰਡੇ ਨੇ ਬਹੁਤ ਸੋਹਣਾ ਬੈਟ ਕੀਤਾ, ਬਹੁਤ ਸੋਹਣੀ ਰਨ ਚੇਸ ਕੀਤੀ ਤੇ ਆਪਣਾ ਛੋਟਾ ਭਾਈ ਗੁਰੀ ਸੀਗਾ ਬੈਟਸਮੈਨ ਤੇ ਉੱਧਰੋਂ ਬੋਲਰ ਬਹੁਤ ਤਗੜਾ ਸੀਗਾ, ਉਹਨੇ ਸ਼- ਬਹੁਤ ਤਗੜਾ ਸ਼ੋਲਡਰ ਮਾਰਿਆ ਤੇ ਉਹਦੇ ਗੋਡੇ ਤੇ ਬੋਲ ਬਹੁਤ ਜ਼ਿਆਦਾ ਲੱਗ ਗਈ, ਫਿਰ ਰਿਟਾਇਰ ਹੈਡ ਹੋ ਕੇ ਬਾਹਰ ਆ ਗਿਆ। ਉਸ ਤੋਂ ਬਾਅਦ ਖੇਡੇ ਤੇ ਆਪਣੇ ਦੋ ਪੁਰਾਣੇ ਮਿੱਤਰ ਵੀ ਆਏ ਤੇ ਉਹਨਾਂ ਨੂੰ ਵੀ ਮਿਲੇ। ਉਹ ਬਹੁਤ ਚਿਰ ਬਾਅਦ ਆਏ ਸੀ ਕਿਉਂਕਿ ਅਸੀਂ ਪਹਿਲਾਂ ਇਕੱਠੇ ਖੇਡਦੇ ਸੀਗੇ ਤੇ ਫਿਰ ਉਹਨਾਂ ਨੇ ਤਾਂ ਅੱਜ ਉਹ ਆਏ ਸੀ, ਉਹਨਾਂ ਨਾਲ ਬਹੁਤ ਮਿਲਿਆ, ਆਨੰਦ ਆਇਆ। ਤਾਂ ਮੁੰਡੇ ਬਹੁਤ ਸੋਹਣੀ ਗੇਮ ਕਰ ਰਹੇ, ਦੇਖੋ ਸਿਕਸ ਕਰਾ ਰਹੇ, ਨੌ ਬੋਲ ਤੇ ਸਿਕਸ ਮਾਰਿਆ ਸੀ, ਅਗਲੀ ਬਾਲ ਫ੍ਰੀ ਹਿੱਟ ਮਿਲ ਗਈ ਸੀ। ਤਾਂ ਬਹੁਤ ਵਧੀਆ ਨਜ਼ਾਰੇਦਾਰ ਮੈਚ ਚੱਲ ਰਿਹਾ ਸੀਗਾ, ਬਹੁਤ ਆਨੰਦ ਆ ਰਿਹਾ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਦੀ ਲੋਕੇਸ਼ਨ। ਜੇ ਤੁਸੀਂ ਵੀ ਮੈਚ ਸਾਡੇ ਨਾਲ ਪਾਉਣਾ ਚਾਹੁੰਦੇ ਹੋ ਤਾਂ ਸਾਡੀ ਲੋਕੇਸ਼ਨ ਹੈ ਹੈਮਟਨ ਹੋਮ ਫੋਰਟਿਸ ਦੇ ਕੋਲ ਹੈ, ਤੁਸੀਂ ਆ ਸਕਦੇ ਹੋ ਗਰਾਊਂਡ ਦੇ ਲਈ ਤੇ ਤੁਹਾਨੂੰ ਕੰਟੈਕਟ ਨੰਬਰ ਜ਼ਰੂਰ ਦੇ ਦਾਂਗੇ। ਤੁਸੀਂ ਮੇਰੀ I D 'ਤੇ ਆਪਣੇ ਮੈਸੇਜ ਕਰ ਸਕਦੇ ਹੋ ਮੈਚ ਪਾਉਣ ਦੇ ਲਈ। ਲੁਧਿਆਣੇ ਦੇ ਵਿੱਚ ਮੈਚ ਪਾਉਣ ਦੇ ਲਈ ਫ੍ਰੀ ਹਿੱਟ ਸੀ, ਫ੍ਰੀ ਹਿੱਟ ਦਾ ਲਾਭ ਨਹੀਂ ਉਠਾ ਸਕੇ ਤਾਂ ਇਹਦੇ ਬਾਅਦ ਓਵਰ ਹੋ ਗਿਆ ਤੇ ਇੱਕ ਸੌ ਨੱਬੇ ਵਿਨ ਸੀਗੀ। ਬਹੁਤ ਸੋਹਣੀ ਬੈਟਿੰਗ ਕੀਤੀ ਮੁੰਡਿਆਂ ਨੇ ਤੇ ਮੈਚ ਵਿਨ ਕਰਾਇਆ। ਉਹਨਾਂ ਦੇ ਵੀ ਦਸ ਓਵਰ ਕੁਛ ਰਨ ਸੀਗੇ ਤੇ ਉਹ ਦਸ ਓਵਰ ਸੱਤਰ ਅੱਸੀ ਰਨ ਸੀਗੇ। ਫਿਰ ਉਸ ਤੋਂ ਬਾਅਦ ਉਹਨਾਂ ਦੇ ਮੁੰਡਿਆਂ ਨੇ ਵੀ ਲਾਸਟ ਵਾਲੇ ਦਸ ਓਵਰਾਂ 'ਚ ਬਹੁਤ ਸੋਹਣੀ ਬੈਟਿੰਗ ਕੀਤੀ ਤੇ ਇੱਕ ਸੌ ਨੱਬੇ ਤੱਕ ਪਹੁੰਚ ਗਏ ਤੇ ਆਪਣੇ ਮੁੰਡੇ ਨੇ ਬਹੁਤ ਸੋਹਣਾ ਬੈਟ ਕੀਤਾ ਤੇ ਬਹੁਤ ਵਧੀਆ ਰਨ ਕੀਤੀ ਤੇ ਵਿਨ ਕਰਾਈ। ਤੁਸੀਂ ਬੈਟਿੰਗ ਦੇਖ ਸਕਦੇ, ਮੁੰਡੇ ਹਿੱਟ ਸੋਹਣੀ ਕਰ ਰਹੀ ਸੀ। ਤੇ ਫਿਰ ਆਪਾਂ ਉਸ ਤੋਂ ਬਾਅਦ ਜੇ ਤੁਸੀਂ ਸਾਡੇ ਨਾਲ ਮੈਚ ਪਾਉਣਾ ਵਾ ਤਾਂ ਕੰਟੈਕਟ ਕਰ ਸਕਦੇ ਹੋ ਸਾਡੇ ਨੰਬਰ 'ਤੇ ਤੇ ਫਿਰ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਇੰਸਟਾਗ੍ਰਾਮ 'ਤੇ, ਫੇਸਬੁੱਕ ਦੀ I D mention ਕੀਤੀ ਹੋਈ ਹੈ, ਤੁਸੀਂ ਸਰਚ ਕਰ ਸਕਦੇ ਹੋ ਗੋਲਡੀ ਸੱਗੂ ਜੀ, ਇਹ ਮੇਰੀ I D ਹੈ ਇੰਸਟਾਗ੍ਰਾਮ ਤੇ, ਫੇਸਬੁੱਕ ਦੀ ਤੇ YouTube ਦੀ। ਤੁਸੀਂ ਇਸ 'ਤੇ ਜਾ ਕੇ ਆਪਦੀ ਮੈਸੇਜ ਕਰ ਸਕਦੇ ਹੋ ਤੇ ਮੈਚ ਪਾ ਸਕਦੇ ਹੋ। ਹੈਮਟਨ ਹੋਮ ਲੁਧਿਆਣਾ ਮੈਚ ਪਾ ਸਕਦੇ ਹੋ। ਮੈਡ ਹਾਫ ਮੈਡ ਹੈ ਤੇ ਫੁੱਲ ਵਿਕਟ ਹੈ ਤੇ ਮੈਚ ਤੁਸੀਂ ਪਾ ਸਕਦੇ ਹੋ, ਬਹੁਤ ਸੋਹਣੀ ਵਿਕਟ ਹੈ, ਤੁਸੀਂ ਗਰਾਊਂਡ ਚੈੱਕ ਕਰ ਹੀ ਸਕਦੇ ਹੋ। ਤੇ ਉਸ ਤੋਂ ਬਾਅਦ ਮੈਚ ਵਿਨ ਕਰਨ ਤੋਂ ਬਾਅਦ ਫਿਰ ਆਪਾਂ ਗਏ ਯਾਰ ਬੇਲੀ ਨਾਲ ਥੋੜ੍ਹਾ ਘੁੰਮਣ ਫਿਰਨ, ਘੁੰਮ ਫਿਰ ਕੇ ਆਏ, ਮਾਡਲ ਟਾਊਨ ਗਏ, ਉੱਥੇ ਨਾਨ ਖਾਧੇ, ਬਹੁਤ ਵਧੀਆ ਸੀਗੇ ਤੇ ਉਹਨਾਂ ਦੀ ਵੀਡੀਓ ਨਹੀਂ। ਇਸ ਤੋਂ ਹੋਣ ਤੋਂ ਬਾਅਦ ਆਪਾਂ ਗਏ ਗੁਰੂ ਘਰ, ਉੱਥੇ ਬਹੁਤ ਸੋਹਣਾ ਬੱਚਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਸੁਣਾਏ।
ਦਸ਼ਮੇਸ਼ ਪਿਤਾ ਦੇ ਪਿਤਾ ਪਿਆਰੇ, ਧਰਮ ਦੀ ਖਾਤਰ ਆਪਾ ਵਾਰੇ। ਲੱਭਿਆ ਗੁਰੂ ਬਕਾਲੇ ਜਾ ਕੇ, ਲੱਭਿਆ ਗੁਰੂ ਬਕਾਲੇ ਜਾ ਕੇ।
ਪਾਈ ਸ਼ਹੀਦੀ ਦਿੱਲੀ ਆ ਕੇ, ਪੁੱਤ ਪੋਤਿਆਂ ਨੇ ਉਹ ਪੁਗਾਈ। ਕਰਮਾਂ ਵਾਲੇ ਸਿੱਖ ਸੀ ਉਹ, ਕਰਮਾਂ ਵਾਲੇ ਸਿੱਖ ਸੀ ਉਹ, ਤੁਹਾਡੇ ਨਾਲ ਚਲੇ ਸੀ ਜੋ। ਸ਼ਹੀਦੀਆਂ ਪਾਈਆਂ ਵਾਰੋ ਵਾਰ, ਸ਼ਹੀਦੀਆਂ ਪਾਈਆਂ ਵਾਰੋ ਵਾਰ, ਦੁਸ਼ਮਣ ਜਿੱਤ ਕੇ ਗਏ ਸੀ ਹਾਰ, ਦੁਸ਼ਮਣ ਜਿੱਤ ਕੇ ਗਏ ਸੀ ਹਾਰ। ਸੱਚੇ ਗੁਰੂ ਦੀ ਇੱਕ ਪਹਿਚਾਨ, ਸੱਚੇ ਗੁਰੂ ਦੀ ਇੱਕ ਪਹਿਚਾਨ, ਆਪ ਮੁਕਤ ਮੋਹਿ ਤਾਰਨਹਾਰ, ਆਪ ਮੁਕਤ ਮੋਹਿ ਤਾਰਨਹਾਰ। ਸੱਚੇ ਗੁਰੂ ਦੀ ਇੱਕ ਪਹਿਚਾਨ, ਸੱਚੇ ਗੁਰੂ ਦੀ ਇੱਕ ਪਹਿਚਾਨ, ਆਪ ਮੁਕਤ ਮੋਹਿ ਤਾਰਨਹਾਰ, ਆਪ ਮੁਕਤ ਮੋਹਿ ਤਾਰਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੱਚੀ ਸੁਖਲੀਨ ਕੌਰ ਤੇ ਅਕਸ਼ੀਨ ਕੌਰ।
ਹੋਣੀ ਉਮਰ ਸਾਰੀ ਸਿਰ ਤੇ ਗੁਜਰੀ ਤੇ ਗੁਜਰੀ ਸੀ ਤਾਂ ਹੋਣੀ। ਜਿਹੋ ਜਿਹੀ ਸੀ ਗੁਰੂ ਦਸ਼ਮੇਸ਼ ਜੀ ਤੇ, ਜਿਹੋ ਜਿਹੀ ਸੀ ਗੁਰੂ ਦਸ਼ਮੇਸ਼ ਜੀ ਤੇ, ਇਹੋ ਜਿਹੀ ਨਹੀਂ ਕਿਸੇ ਤੇ ਛਾਂ ਹੋਣੀ। ਗੋਬਿੰਦ ਜਿਹਾ ਨਹੀਂ ਕਿਸੇ ਦਾ ਪੁੱਤ ਹੋਣਾ ਤੇ ਗੁਜਰੀ ਜਿਹੀ ਨਹੀਂ ਕਿਸੇ ਦੀ ਮਾਂ ਹੋਣੀ।
ਸਿੱਖ ਇਤਿਹਾਸ ਦਾ ਕੋਈ ਵੀ ਨਹੀਂ ਪੰਨਾ, ਗੱਲ ਕਰੇਗਾ ਜਿਹੜੀ ਕੁਰਬਾਨੀਆਂ ਦੀ। ਲਹੂ ਪੀਤਾ ਇਤਿਹਾਸ ਦਾ ਹਰ ਅੱਖਰ, ਦੱਸਦਾ ਦਾਤ ਆ ਸਾਨੂੰ ਬਲਦਾਨੀਆਂ ਦੀ। ਆ ਕਰਨਾ ਪੈਂਦਾ ਮਰਨ ਕਬੂਲ ਪਹਿਲਾਂ, ਤੇ ਗੱਲ ਤੁਰਦੀ ਹੈ ਫਿਰ ਜ਼ਿੰਦਗਾਨੀਆਂ ਦੀ। ਨੌਵੇਂ ਗੁਰੂ ਜਦ ਚੌਂਕੜਾ ਮਾਰ ਬਹਿ ਗਏ, ਸਾਨੂੰ ਧਰਮ ਪਿਆਰਾ ਜਿੰਦ ਨਾਲੋਂ, ਇੰਨਾ ਕਹਿ ਕੇ ਸਾਡੇ ਦਾਤਾਰ ਬਹਿ ਗਏ, ਇੰਨਾ ਕਹਿ ਕੇ ਸਾਡੇ ਦਾਤਾਰ ਬਹਿ ਗਏ।
ਤਿਲਕ ਜੰਜੂ ਦੀ ਰੱਖਿਆ ਕਰਨ ਲਈ ਮੌਤ ਵਰਨ ਲਈ ਹੋ ਤਿਆਰ ਬਹਿ ਗਏ। ਤਿਲਕ ਜੰਜੂ ਦੀ ਰੱਖਿਆ ਕਰਨ ਲਈ ਮੌਤ ਵਰਨ ਲਈ ਹੋ ਤਿਆਰ ਬਹਿ ਗਏ। ਡੁੱਬਦਾ ਹਿੰਦ ਦਾ ਬੇੜਾ ਬਚਾਉਣ ਖਾਤਰ ਸੀਸ ਦੇਣ ਲਈ ਸਿਰ ਵਿੱਚ ਤਾਰ ਬਹਿ ਗਏ। ਸੀਸ ਦੇਣ ਲਈ ਸਿਰ ਵਿੱਚੋਂ ਤਾਰ ਬਹਿ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਹੁਣ ਬੱਚੀ ਸਿੱਧਕ ਕੌਰ ਇਹ ਤੁਹਾਨੂੰ ਇੱਕ ਸ਼ਬਦ ਸੁਣਾਏਗੀ ਸੋਰਠ ਰਾਗ ਦੇ ਵਿੱਚ, ਮਹੱਲਾ ਨੌਵਾਂ। ਸਿੱਧਕ ਕੌਰ, ਨੌਵੇਂ ਪਾਤਸ਼ਾਹ ਦਾ ਸ਼ਬਦ ਸੋਰਠ ਰਾਗ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਨੌਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਣੋ, ਅਰ ਗਾਓ ਰਸਨਾ ਗੀਤ। ਰਹਾਉ। ਕਰ ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ। ਕਾਲ।
ਦਿਆਲ ਜਿਉ ਪਰਿਓ ਡੋਲੈ, ਮੁਖ ਪਸਾਰੇ ਮੀਤ। ਆਜ ਕਾਲ ਫੁਨ ਤੋਹੇ ਗ੍ਰਸਹਿ, ਸਮਝ ਰਾਖੋ ਚੀਤ। ਕਹੈ ਨਾਨਕ ਰਾਮ ਭਜ ਲੈ, ਜਾਤ ਔਸਰ ਬੀਤ। ਵਾਹਿਗੁਰੂ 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 ਵਾਹਿ ਜੀਓ। ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਭ, ਕਹਿਤ ਮਾਂ ਜਸੋਦ ਜਸੈ ਦਹੀਂ ਭਾਤ ਖਾਏ ਜੀਓ। ਕਾਮ ਕ੍ਰੋਧ ਦੇਖ ਰੂਪ ਅਤ ਅਨੂਪ, ਮੋਹ ਮਹਾ ਮਗ ਪਈ। ਕਿੰਕਨੀ ਸ਼ਬਦ ਚਮਤਕਾਰ ਖੇਲ ਪਾਏ ਜੀਓ। ਕਾਮ ਕ੍ਰੋਧ ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੈ ਈਸ ਬਮ। ਗਿਆਨ ਧਿਆਨ ਧਰਤ ਹੀਐ ਛਾਏ ਜੀਓ। ਸਤ ਸਾਚ ਸ਼੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ। ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿਕਾਰਯੋਗ ਮਾਤਾ ਪਿਤਾ ਜੀਓ, ਬੱਚਿਆਂ ਨੂੰ ਪੈਸੇ ਕਮਾ ਕਮਾ ਕੇ ਦੇਣੇ, ਕੋਠੀਆਂ ਬਣਾ ਕੇ ਦੇਣੀਆਂ, ਵੱਡੇ ਕਾਰੋਬਾਰ ਖੜਨੇ, ਪਲਾਟ ਇਕੱਠੇ ਕਰਨੇ, ਇਹ ਸਾਰਾ ਕੁਝ ਬੱਚਿਆਂ ਨੂੰ ਅਸੀਂ ਦੇਣਾ ਹੈ। ਅਸੀਂ ਮਾਪਿਓ ਸਾਡਾ ਫਰਜ਼ ਹੈ, ਪਰ ਇਹਦੇ ਨਾਲ ਨਾਲ ਜੋ ਬੱਚੀ ਬੋਲ ਕੇ ਗਈ ਹੈ ਨਾ, ਇਹ ਵੀ ਦੇਣਾ ਸਾਡਾ ਫਰਜ਼ ਹੈ। ਇਹ ਅਸੀਂ ਦੇਣਾ, ਕਿਸੇ ਨੇ ਨਹੀਂ ਦੇਣਾ। ਤੇ ਅਸੀਂ ਇਹਦਾ ਕਦੀ ਲੋੜ ਨਹੀਂ ਮਹਿਸੂਸ ਕੀਤੀ ਵੀ ਇਹਦੀ ਲੋੜ ਹੀ ਨਹੀਂ ਹੈਗੀ। ਅਸਲੀਅਤ ਇਹ ਹੈ ਵੀ ਬੱਚੇ ਦੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਹੀ ਕੰਮ ਆਉਣਾ। ਜੇ ਬੱਚਾ ਸਿਆਣਾ ਹੋਣਾ ਤਾਂ ਉਹਨੇ ਬਹੁਤ ਕੁਝ ਕਮਾ ਲੈਣਾ ਵਾ। ਬੱਚੇ ਨੂੰ ਸੰਸਕਾਰ ਘਰੋਂ ਮਿਲਣੇ ਆ, ਜਿਹੜੀ ਧਾਰਮਿਕ ਮਾਹੌਲ ਹੈ ਬੱਚੇ ਦਾ, ਉਹਨੂੰ ਘਰੋਂ ਮਿਲਣਾ ਹੈ। ਬੱਚੇ ਨੂੰ ਕੇਵਲ ਤੇ ਕੇਵਲ ਸੁਪਨੇ ਦੁਨੀਆ ਨਾ ਦਿਖਾਓ, ਬੱਚੇ ਆ ਮਿਲੇਗਾ, ਆ ਮਿਲੇਗਾ, ਆ ਮਿਲੇਗਾ। ਬੱਚੇ ਨੂੰ ਸੱਚਾ ਰਾਹ ਦਿਖਾਓ। ਆਉਣ ਵਾਲੇ ਸਮੇਂ ਵਿੱਚ ਕੁਝ ਵੀ ਹੋ ਸਕਦਾ ਹੈ। ਆਪਣਾ ਤਜਰਬਾ ਦਿਓ ਬੱਚੇ ਨੂੰ। ਕੇਵਲ ਇਹ ਨਾ ਦਿਖਾਓ ਵੀ ਹਰ ਵੇਲੇ ਸੁੱਖ ਸੁੱਖ ਸੁੱਖ, ਨਹੀਂ, ਬੱਚੇ ਨੂੰ ਹਰ ਹਾਲਾਤ ਨਾਲ ਜਾਣੂ ਕਰਵਾਓ। ਅਗਲਾ ਬੱਚਾ ਤੇਗਜੋਤ ਸਿੰਘ ਮੂਲ ਮੰਤਰ ਦਾ ਪਾਠ ਸੁਣਾਏਗਾ ਤੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਸੁਣਾਏਗਾ। ਬੱਚਾ ਤੇਗਜੋਤ ਸਿੰਘ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚ ਜੁਗਾਦਿ ਸੱਚ ਹੈ
ਵੀ ਸੱਚ, ਨਾਨਕ ਹੋਸੀ ਵੀ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਲਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੂਰੀਆ ਭਾਰ। ਸੈਣ ਸਿਆਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਬਾਰ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਕਾਰ ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀਅ ਹੁਕਮੀ ਹੁਕਮ ਹੁਕਮ ਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਤਿਖ ਸੁਖ ਪਾਈਐ। ਇਕ ਨਾਉ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੇ ਹੰਢੈ ਸਭ ਕੋ ਵਾਰ ਹੁਕਮ ਨਾ ਕੋਇ। ਨਾਨਕ ਜੇ ਬੁਝੈ ਨਾ ਹੋਵੇ ਕਹੇ ਨਾ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਸ ਬੱਚਾ ਤੇਗਜੋਤ ਸਿੰਘ, ਛੋਟੇ ਛੋਟੀ ਉਮਰੇ ਜਦੋਂ ਬੱਚੇ ਨੂੰ ਬਾਣੀ ਪੜ੍ਹਨ ਦਾ ਚਾਅ ਹੁੰਦਾ ਹੈ, ਇਹਦਾ ਮਤਲਬ ਹੈ ਵੀ ਇੱਕ ਸਹੀ ਰਾਹ, ਇੱਕ ਸਹੀ ਦਿਸ਼ਾ ਉਹਨੂੰ ਮਿਲ ਰਹੀ ਹੈ। ਜੇ ਅਸੀਂ ਇਹਨੂੰ ਜ਼ੋਰ ਲਾਈ ਰੱਖੀਏ ਮਾਤਾ ਪਿਤਾ ਵੱਲੋਂ, ਇਹ ਪੜ੍ਹਾਈ ਦੇ ਨਾਲ ਨਾਲ ਪੜ੍ਹਾਈ ਜ਼ਰੂਰ ਕਰਵਾਉਣੀ ਹੈ, ਅਸੀਂ ਪੜ੍ਹਾਈ ਤੋਂ ਮਨਾ ਨਹੀਂ ਕਰਦੇ, ਪੜ੍ਹਾਈ ਜ਼ਰੂਰ ਕਰਵਾਓ, ਪਰ ਬੱਚੇ ਨੂੰ ਇਸ ਰਾਹ ਵਿੱਚ ਜ਼ਰੂਰ ਤੋਰੋ। ਹੁਣ ਬੱਚੀ ਇੱਕ ਜਪਲੀਨ ਕੌਰ, ਜਪਲੀਨ ਕੌਰ ਇੱਕ ਤੁਹਾਨੂੰ ਕਵਿਤਾ ਸੁਣਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊੜਾ ਉੱਠ ਤੂੰ ਗੁਰੂ ਦੇ ਲਾਲ ਵੇ, ਐਣਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਊੜਾ ਉੱਠ ਤੂੰ ਗੁਰੂ ਦੇ ਲਾਲ ਵੇ, ਐਣਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ। ਹਾਹਾ ਹੱਥ ਜੋੜ ਫਤਿਹ ਜੀ ਬੁਲਾਓ ਸਭ ਨੂੰ, ਹਾਹਾ ਹੱਥ ਜੋੜ ਫਤਿਹ ਜੀ ਬੁਲਾਓ ਸਭ ਨੂੰ। ਕਾਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ ਦਸਤਾਰ ਲੈ। ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ ਦਸਤਾਰ ਲੈ। ਗੱਗਾ ਗੁਰਬਾਣੀ ਪੜ੍ਹ ਕੇ ਵਿਚਾਰ ਲੈ, ਘੱਗਾ ਖਲ ਨਾ ਕਮਾਈ ਸਦਾ ਕੰਮ ਆਉਣੀ ਐ। ਅੰਗਾ ਰੰਗਣ ਪ੍ਰੇਮ ਵਾਲੀ ਰੰਗ ਲਾਉਣੀ ਐ, ਅੰਗਾ ਰੰਗਣ ਪ੍ਰੇਮ ਵਾਲੀ ਰੰਗ ਲਾਉਣੀ ਐ। ਚੱਚਾ ਚਿੰਤਾ
ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ, ਚੱਚਾ ਚਿੰਤਾ ਵਿੱਚ ਕਦੇ ਵੀ ਨਾ ਸੜੀਏ, ਛੱਛਾ ਛੋਟੀ ਛੋਟੀ ਗੱਲ ਤੇ ਨਾ ਲੜੀਏ। ਜੱਜਾ ਜੀਵਨ ਪਿਆਰ ਵਾਲਾ ਘੜੀਏ, ਚੱਜਾ ਝੂਠ ਤੇ ਫਰੇਬ ਵੀ ਕਦੇ ਕਰੀਏ। ਆਈਆਂ ਸੁੰਜੀ ਝੋਲੀ ਚੰਗੇ ਗੁਣਾਂ ਨਾਲ ਭਰੀਏ, ਆਈਆਂ ਸੁੰਜੀ ਝੋਲੀ ਚੰਗੇ ਗੁਣਾਂ ਨਾਲ ਭਰੀਏ। ਟੈਂਕਾ ਟਹਿਲ ਤੇ ਸੇਵਾ ਜੋ ਕਮਾਉਂਦੇ ਨੇ, ਠੱਠਾ ਠੋਕਰਾਂ ਨਾ ਖਾਣ ਸੁੱਖ ਪਾਉਂਦੇ ਨੇ। ਟੈਂਕਾ ਟਹਿਲ ਤੇ ਸੇਵਾ ਜੋ ਕਮਾਉਂਦੇ ਨੇ, ਠੱਠਾ ਠੋਕਰਾਂ ਨਾ ਖਾਣ ਸੁੱਖ ਪਾਉਂਦੇ ਨੇ। ਡੱਡਾ ਡਿੱਗਿਆਂ ਨੂੰ ਚੁੱਕ ਕੇ ਉਠਾਉਂਦੇ ਨੇ, ਧੱਦਾ ਧਰ ਲ- ਡੱਡਾ ਡਿੱਗਿਆਂ ਨੂੰ ਚੁੱਕ ਕੇ ਉਠਾਉਂਦੇ ਨੇ, ਧੱਦਾ ਧਰ ਲਵੇ ਜਿੱਤਣਾ ਉਹ ਜਿੱਤ ਜਾ। ਨਾਣਾ ਭਾਣੇ ਵਿੱਚ ਸਦਾ ਨਾਣਾ ਭਾਣੇ ਵਿੱਚ ਸਦਾ ਸ਼ੁਕਰ ਮਨਾਈਦਾ। ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਥੱਥਾ ਥਿੜਕਦਾ ਨਾ ਜਿਹਨੂੰ ਲੱਗਾ ਰੰਗ ਹੈ। ਤੱਤਾ ਤੇਰੇ ਵਾਹਿਗੁਰੂ ਅੰਗ ਸੰਗ ਹੈ, ਥੱਥਾ ਥਿੜਕਦਾ ਨਾ ਜਿਹਨੂੰ ਲੱਗਾ ਰੰਗ ਹੈ। ਤੱਤਾ ਦੇਖ ਦੇਖ ਦੁਨੀਆ ਹੁੰਦੀ ਤੰਗ ਹੈ, ਤੱਤਾ ਧਰ ਲਵੇ ਜਿੱਤਣਾ ਉਹ ਜਿੱਤ ਜਾਂਦਾ ਹੈ। ਨੰਨਾ ਨਾਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ, ਨੰਨਾ ਨਾਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ। ਪੱਪਾ ਪੜ ਕੋਈ ਪੰਨਾ ਇਤਿਹਾਸ ਦਾ, ਪੱਪਾ ਫੜੀ ਰੱਖ ਪੱਲਾ ਸਦਾ ਆਸ ਦਾ। ਪੱਪਾ ਪੜ ਕੋਈ ਪੰਨਾ ਇਤਿਹਾਸ ਦਾ, ਪੱਪਾ ਫੜੀ ਰੱਖ ਪੱਲਾ ਸਦਾ ਆਸ ਦਾ। ਬੱਬਾ ਬਾਣੀ ਅੰਗ ਸੰਗ ਡਰ ਕਾਸ ਦਾ, ਪੱਬਾ ਭੁੱਲ ਕੇ ਵੀ ਝੂਠ ਦੀ ਨਾ ਓਟ ਤੱਕੀਏ। ਮੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ, ਮੰਮਾ ਮਿਹਨਤਾਂ ਦੇ ਉੱਤੇ ਹੀ ਭਰੋਸਾ ਰੱਖੀਏ। ਯੇ ਯੇ ਯੋਧਿਆ ਬਹਾਦਰਾਂ ਦੇ ਜਾਏ ਹਾਂ, ਰਾਰਾ ਰੰਬੀਆਂ ਕਟਾਰਾਂ ਅਜਮਾਏ ਹਾਂ। ਯੇ ਯੇ ਯੋਧਿਆ ਬਹਾਦਰਾਂ ਦੇ ਜਾਏ ਹਾਂ, ਰਾਰਾ ਲੰਬੀਆਂ ਕਟਾਰਾਂ ਅਜਮਾਏ ਹਾਂ। ਲੱਲਾ ਲੱਖਾਂ ਨਾਲ ਗੁਰੂ ਦੇ ਲੜਾਏ ਹਾਂ, ਬੱਬਾ ਵੇਖੀ ਸੱਚੇ ਪਾਤਸ਼ਾਹ ਦੀ ਕਲਾ ਵਰਤਦੀ। ਰਾਰਾ ਮੁੜ ਦੇਖੀ ਉਹੀ ਤੇਰੀ ਸ਼ਾਨ ਪਰਤਦੀ, ਰਾਰਾ ਮੁੜ ਦੇਖੀ ਉਹੀ ਤੇਰੀ ਸ਼ਾਨ ਪਰਤਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲ।
ਸਤਿ ਸ੍ਰੀ ਅਕਾਲ। ਇਹ ਸਾਡੀ ਕਲਾਸ ਟੀਚਰ ਜੋ ਆਂਟੀ ਜੀ ਨੇ, ਉਹਨਾਂ ਦੀ ਦੋਹਤਰੀ ਹੈ। ਮੈਨੂੰ ਇੰਝ ਲੱਗਦਾ ਵੀ ਆਂਟੀ ਘਰ ਕੁਛ ਜ਼ਿਆਦਾ ਵੰਡ ਦਿੰਦੇ ਆ, ਬਾਹਰ ਕੁਛ ਘੱਟ ਵੰਡਦੇ ਆ।
ਚਲੋ, ਪੈਂਤੀ ਅੱਖਰ ਹੀ ਹੈ, ਬੱਚੀ ਨੇ ਬੜੀ ਗੀਤ ਗਾ ਕੇ ਹਰ ਅੱਖਰ ਦੇ ਉੱਪਰ ਉਹਨੇ ਕੋਈ ਲਫ਼ਜ਼ ਹੈ ਗੁਰਮਤਿ ਦੇ ਅਨੁਕੂਲ ਲਾਇਆ, ਉਹਦੇ ਮੁਤਾਬਕ ਉਹਨੇ ਇੱਕ ਗੀਤ ਜੋ ਹੈ ਉਹ ਪ੍ਰਚਲਿਤ ਹੈ ਸੋਸ਼ਲ ਮੀਡੀਆ ਤੇ, ਗਾ ਕੇ ਸੁਣਾਇਆ। ਬੜਾ ਇਹ ਵਧੀਆ ਉਪਰਾਲਾ ਹੈ, ਬੱਚਿਆਂ ਨੂੰ ਊੜਾ ਐੜਾ ਸਾਨੂੰ ਚੇਤਾ ਵੀ ਨਹੀਂ ਹੁੰਦਾ ਤੇ ਬੱਚਿਆਂ ਨੇ ਪੂਰਾ ਉਹਨੂੰ ਗੀਤ ਨਾਲ ਸੁਣਾਇਆ। ਜ਼ਰੂਰਤ ਹੈ ਜੀ ਇਹ ਇਹ ਸਾਨੂੰ ਊੜਾ ਐੜਾ ਘੱਟੋ ਘੱਟ ਜਿਹੜਾ ਉਹ ਜ਼ਰੂਰ ਆਉਣਾ ਚਾਹੀਦਾ। ਸੋ ਇੱਕ ਬੱਚਾ ਰਹਿ ਗਿਆ ਸੀ ਰਵਨੀਤ ਸਿੰਘ, ਉਹ ਬੱਚਾ ਹੁਣ ਆਇਆ ਰਵਨੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮੈਂ ਅੱਜ ਤੁਹਾਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਵਿਤਾ ਸੁਣਾਉਣ ਜਾ ਰਿਹਾ ਹਾਂ। ਕੋਈ ਨਾ ਬਣਿਆ ਨੌਵੇਂ ਗੁਰਾਂ ਦਾ ਇਸ ਦੁਨੀਆ ਤੇ ਸਾਨੀ, ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਚੜ੍ਹ ਕੇ ਸੀ ਕਸ਼ਮੀਰੀ ਪੰਡਤ ਕੋਲ ਗੁਰਾਂ ਦੇ ਆਏ, ਸਾਡਾ ਬੜਾ ਜੀਉਣਾ ਔਖਾ ਦੁੱਖੜੇ ਕੋਲ ਸੁਣਾਏ। ਔਰੰਗਜ਼ੇਬ ਬੜਾ ਹੈ ਜ਼ਾਲਮ, ਕਰਦਾ ਉਹ ਮਨਮਾਨੀ, ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਮੰਦਰ ਸਾਡੇ ਢਾਹੀ ਜਾਂਦਾ, ਕਰ ਨਹੀਂ ਸਕਦੇ ਪੂਜਾ, ਨਿੱਤ ਜਨੇਊ ਲਾਲਾ ਸਿਰ ਤੇ, ਕੰਮ ਹੋਰ ਨਾ ਦੂਜਾ। ਉਹਦਾ ਮੁੱਖ ਮਨੋਰਥ ਕਰਨਾ ਇਸ ਧਰਮ ਦੀ ਹਾਨੀ, ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਜਦੋਂ ਗੋਬਿੰਦ ਨੇ ਸੁਣੀ ਉਹਨਾਂ ਦੀ ਦੁੱਖਾਂ ਭਰੀ ਕਹਾਣੀ, ਸੋਚਣ ਲੱਗੇ ਭੋਗ ਕਿਸੇ ਨੂੰ ਜ਼ਿੰਦਗੀ ਲੇਖੇ ਲਾਣੀ। ਨਿੱਕੀ ਉਮਰੇ ਚਿਹਰੇ ਉੱਤੇ ਵਰਤ ਗਈ ਹੈਰਾਨੀ, ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਕੋਲ ਖੇਡਦੇ ਗੋਬਿੰਦ ਆਏ, ਗੱਲ ਪਿਤਾ ਨੂੰ ਆਖੀ, ਬਾਅਦ ਤੁਹਾਡੇ ਹੋਰ ਪਿਤਾ ਜੀ ਕੌਣ ਕਰੇਗਾ ਰਾਖੀ? ਜੱਗ ਉੱਤੇ ਕੋਈ ਨਜ਼ਰ ਨਹੀਂ ਆਉਂਦਾ ਤੁਹਾਡੇ ਵਰਗਾ ਦਾਨੀ, ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਨੌਵੇਂ ਗੁਰਾਂ ਨੇ ਦਿੱਲੀ ਵੱਲ ਨੂੰ ਚਾਚਾ ਨੇ ਸੀ ਪਾਏ, ਸਿਰ ਨੂੰ ਸਦਾ ਜਿਉਂਦਾ ਰੱਖਣਾ, ਸਿਰ ਜਾਵੇ ਤਾਂ ਜਾਏ। ਔਰੰਗਜ਼ੇਬ ਨੂੰ ਨਸ਼ਾ ਪਾਉਣ ਤੋਂ ਮੋਹਰ ਰਵਾਨੀ, ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਹਿੰਦੂ ਧਰਮ ਦੀ ਰੱਖਿਆ ਕੀਤੀ ਬਣ ਕੇ ਹਿੰਦ ਦੀ ਚਾਦਰ, ਇਸ ਲਈ ਸਾਰੀ ਦੁਨੀਆ ਆਖੇ ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ। ਦੂਜਿਆਂ ਖਾਤਰ ਜਾਨ ਵਾਰ ਕਰ ਗਏ ਕੰਮ ਲਾਸਾਨੀ, ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਜਦੋਂ ਜਦੋਂ ਵਰਤਿਆ ਸਾਕਾ ਦਿੱਲੀ ਥਾਂ ਥਾਂ ਛਾਇਆ ਸੋਗ, ਹੈ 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 ਸਭ ਜੱਗ ਕਹੈ ਜੈ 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 ਸੋ ਲੋਕ। ਜੱਗ ਤੱਕ ਸੂਰਜ ਚਮਕ ਜਾਏਗਾ ਕਰਕੇ ਕਾਇਮ ਸਾਨੀ, ਹਿੰਦੂ।
ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ, ਹਿੰਦੂ ਧਰਮ ਬਚਾਉਣ ਖਾਤਰ ਜਾ ਦਿੱਤੀ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਇੱਕ ਬੱਚਾ ਪਰਮਵੀਰ ਸਿੰਘ ਹੈ ਜੀ, ਉਹਨੇ ਮੂਲ ਮੰਤਰ ਦਾ ਪਾਠ ਸੁਣਾਉਣਾ ਹੈ। ਬੱਚਾ ਬਹੁਤ ਛੋਟਾ ਹੈ, ਪਰਮਵੀਰ ਸਿੰਘ।
ਇੱਕ ਓੰਕਾਰ ਸਤਿਨਾਮ ਸਤਿਗੁਰੂ ਵਾਹਿਗੁਰੂ।
ਗੁਰੂ ਘਰੋਂ ਦਰਸ਼ਨ ਕਰਕੇ ਆਏ, ਬੱਚਿਆਂ ਨੇ ਬਹੁਤ ਸੋਹਣੀਆਂ ਸੋਹਣੀਆਂ ਕਵਿਤਾ ਤੇ ਗੁਰੂ ਸਾਹਿਬ ਬਾਰੇ ਦੱਸਿਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਗੁਰੂ ਘਰਾਂ ਦੇ ਵਿੱਚ ਜਾ ਕੇ ਸਿੱਖੀ ਦੇ ਬਾਰੇ ਜ਼ਰੂਰ ਦੱਸੋ ਕਿ ਗੁਰੂਆਂ ਨੇ ਕੀ ਕੀਤਾ ਤੇ ਕੀ ਕੁਰਬਾਨੀਆਂ, ਕਿਉਂਕਿ ਸਿੱਖ ਇਤਿਹਾਸ ਸਭ ਨੂੰ ਪਤਾ ਹੋਣਾ ਚਾਹੀਦਾ ਵਾ। ਤੇ ਗੁਰੂ ਘਰ ਜ਼ਰੂਰ ਜਾਇਆ ਕਰੋ ਤੇ ਨਾਮ ਜਪਿਆ ਕਰੋ ਤੇ ਬਾਬਾ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਬਹੁਤ ਆਨੰਦ ਆਇਆ। ਫਿਰ ਆਪਾਂ ਉਸ ਤੋਂ ਬਾਅਦ ਘਰ ਵੱਲ ਨੂੰ ਪਾ ਤੇ ਚਾਲੇ। ਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਇਸ ਤਰ੍ਹਾਂ ਅੱਜ ਆਪਣਾ ਸੰਡੇ ਬੀਤਿਆ ਤੇ ਅਗਲੇ ਬਲੌਗ ਲਈ ਫੇਰ ਕਰਾਂਗੇ, ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਾਂ ਨਵਾਂ ਚੈਨਲ ਦੀ ਵੀਡੀਓ ਵੀ ਬਣਾਤੀ ਹੈ, ਤਾਂ ਉਹਨੂੰ ਲਾਈਕ ਜ਼ਰੂਰ ਕਰਿਓ। Thank you, ਧੰਨਵਾਦ ਸਾਰਿਆਂ ਦਾ। ਆਪਣੀ ਸਪੋਰਟ ਬਣਾਈ ਰੱਖਿਓ। ਧੰਨਵਾਦ ਸਾਰਿਆਂ ਦਾ।